ਜੋ ਵੀ ਲੀਡਰ ਨੇ ਕਿਸਾਨੀ ਦੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਵਿੱਚ ਲਿਆਂਤਾ ਜਾਵੇ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਬਰ ਤਿਆਰ ਪੂਰੀ ਨਿਹੰਗ ਸਿੰਘ ਫੌਜ ਖੜੀ ਆ। ਤੁਸੀਂ ਜਿਵੇਂ ਹੀ ਸਾਨੂੰ ਇਸ਼ਾਰਾ ਕਰੋਗੇ, ਬਾਰਡਰ ਬੋਰਡਰ ਤਾਂ ਐ ਪੰਜ ਮਿੰਟ 'ਚ, ਜਿਵੇਂ ਮੰਤਰੀ ਕਹਿੰਦੇ ਸੀ ਨਾ ਇਹਨਾਂ ਦੇ ਪੰਜ ਮਿੰਟ 'ਚ ਐਮਐਸਪੀ, ਅਸੀਂ ਪੰਜ ਮਿੰਟ 'ਚ ਬਾਰਡਰ ਪੱਟ ਕੇ ਦਿਖਾ ਦਾਂਗੇ ਤੁਹਾਨੂੰ। ਸਭ ਸੰਗਤ ਨੂੰ ਪਤਾ ਹੀ ਹੈ ਕਿ ਕਿਸਾਨੀ ਅੰਦੋਲਨ ਦੁਬਾਰਾ ਤੋਂ ਸ਼ੁਰੂ ਹੋ ਕੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਪਹੁੰਚੇ ਹੋਏ ਕਿਸਾਨ ਜੋ ਕਿ ਆਪਣੇ ਹੱਕ ਸੱਚ ਦੀ ਲੜਾਈ ਲਈ ਲੜ ਰਹੇ ਨੇ, ਤੇ ਭਾਰਤ ਸਰਕਾਰ ਉਹਨਾਂ ਨਾਲ ਇੱਕ ਅੱਤਵਾਦੀ ਦੀ ਤਰ੍ਹਾਂ, ਵੱਖਵਾਦੀ ਦੀ ਤਰ੍ਹਾਂ ਸਲੂਕ ਕਰ ਰਹੀ ਹੈ। ਕਦੇ ਗੋਲੇ, ਕਦੇ ਬਰੂਦ, ਕਦੇ ਗੋਲੀਆਂ ਤੇ ਡਰੋਨਾਂ ਰਾਹੀਂ ਸਿੱਟ ਰਹੇ ਉਹ ਆਂਸੂ ਗੈਸ ਦੇ ਗੈਲੇ। ਇਹ ਸਾਨੂੰ ਭਾਰਤ ਦਾ ਹਿੱਸਾ ਸਮਝਦੇ ਹੀ ਨਹੀਂ। ਇੱਕ ਪਾਸੇ ਤਾਂ ਕਹਿੰਦੇ ਆ ਕਿ ਇਹ ਖਾਲਿਸਤਾਨੀ ਨੇ, ਖਾਲਿਸਤਾਨ ਮੰਗਦੇ ਨੇ। ਭਾਈ, ਅਸੀਂ ਖਾਲਿਸਤਾਨ ਨਹੀਂ ਮੰਗਦੇ, ਤੁਸੀਂ ਸਾਨੂੰ ਮਜਬੂਰ ਕਰ ਰਹੇ ਹੋ ਭਾਰਤ ਤੋਂ ਵੱਖ ਹੋ ਕੇ ਸੋਚਣ ਦੇ ਲਈ। ਅਸੀਂ ਦਿੱਲੀ ਸਾਡੀ ਰਾਜਧਾਨੀ ਆ ਹਿੰਦੁਸਤਾਨ ਦੀ, ਤੇ ਹਿੰਦੁਸਤਾਨ ਦਾ ਹਿੱਸਾ ਹੈ ਪੰਜਾਬ। ਪੰਜਾਬ ਨੇ ਨੱਬੇ ਪਰਸੈਂਟ ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਭਾਰਤ ਨੂੰ ਆਜ਼ਾਦ ਕਰਵਾਇਆ। ਉਸੇ ਪੰਜਾਬ ਦੇ ਵਾਸੀਆਂ ਦੇ ਲਈ ਤੁਸੀਂ ਅੱਜ ਜੰਗ ਦਾ ਮਾਹੌਲ ਬਣਾ ਕੇ ਸ਼ੰਭੂ ਬਾਰਡਰ ਤੇ ਤੁਸੀਂ ਐਵੇਂ ਕਰ ਰਹੇ ਹੋ ਜਿਵੇਂ ਅਸੀਂ ਭਾਰਤ ਦਾ ਹਿੱਸਾ ਨਹੀਂ ਹੁੰਦੇ। ਦੁਨੀਆ ਭਰ ਦੇ ਵਿੱਚ ਬੈਠੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਆ, ਤੇ ਦੁਨੀਆ ਭਰ ਦੇ ਵਿੱਚ ਬੈਠੇ ਜਿੰਨੇ ਵੀ ਪੰਜਾਬੀ ਕਿਸਾਨਾਂ ਦੇ ਹੱਕ 'ਚ ਆਵਾਜ਼ ਚੱਕ ਰਹੇ ਨੇ, ਕੀ ਸਾਰੀ ਦੁਨੀਆ 'ਚ ਬੈਠੇ ਲੋਕ ਪਾਗਲ ਨੇ? ਸੈਂਟਰ ਦੀ ਸਰਕਾਰ ਖੁਦ ਮੋਦੀ, ਨਰਿੰਦਰ ਮੋਦੀ ਜੀ, ਤੁਸੀਂ ਆਪ ਖੁਦ ਜਦੋਂ ਗੁਜਰਾਤ ਦੇ ਸੀਐਮ ਸੀ, ਯਾਦ ਕਰੋ, ਤੁਸੀਂ ਸੈਂਟਰ ਸਰਕਾਰ ਦੇ ਵਿੱਚ ਮੁੱਦੇ ਰੱਖੇ ਸੀ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਤੇ ਜਿੰਨੇ ਵੀ ਕਿਸਾਨੀ ਦੇ ਮੁੱਦੇ ਨੇ ਉਹਨਾਂ ਦੀ ਤੁਸੀਂ ਲਿਸਟ ਬਣਾ ਕੇ ਸੈਂਟਰ ਸਰਕਾਰ 'ਚ ਦਿੱਤੀ ਸੀ ਤੇ ਕਿਹਾ ਸੀ ਕਿ ਇਹ ਜਿੰਨੇ ਵੀ ਰੂਲ ਰੈਗੂਲੇਸ਼ਨ ਆ ਇਹਨਾਂ ਨੂੰ ਮੰਨ ਕੇ ਲਾਗੂ ਕੀਤਾ ਜਾਵੇ। ਕਿਉਂ ਤੁਸੀਂ ਆਪ ਖੁਦ ਦੂਜੀ ਵਾਰੀ ਸੱਤਾ ਦੇ ਵਿੱਚ ਆਏ ਹੋ? ਤੁਹਾਨੂੰ ਇੰਨੇ ਸਾਲਾਂ ਤੋਂ ਨਹੀਂ ਦਿਖਿਆ ਕਿ ਕਿਸਾਨੀ ਦੇ ਵਿੱਚ ਹੋ ਰਹੀ ਘਾਣ ਮੈਂ ਉਹਨੂੰ ਦੂਰ ਕਰਕੇ ਅੰਨਦਾਤਾ ਨੂੰ ਖੁਸ਼ ਕਰ ਸਕਾਂ? ਸਾਰੇ ਹਿੰਦੁਸਤਾਨ ਦਾ ਭਰਦਾ ਢਿੱਡ ਪੰਜਾਬ, ਦੁਨੀਆ ਭਰ 'ਚ ਬੈਠੇ ਜਿੰਨੇ ਵੀ ਕਿਸਾਨ ਨੇ, ਇਹ ਲੋਕਾਂ ਲਈ ਅੰਨਦਾਤਾ ਨੇ, ਆਪ ਖੁਦ ਸਲਫਾਸਾ ਪੀ ਵੀ ਮਰ ਰਹੇ ਨੇ। ਕੀ ਵਜ੍ਹਾ ਕੀ ਹੈ? ਕਰਜ਼ੇ। ਕਰਜ਼ੇ ਆਉਂਦੇ ਕਿੱਥੋਂ ਆ, ਉਹ ਮੈਂ ਤੁਹਾਨੂੰ ਦੱਸਦਾ। ਫਸਲ ਦਾ ਰੇਟ ਨਹੀਂ ਮਿਲਦਾ, ਪੈਸੇ ਨਹੀਂ ਹੁੰਦੇ ਖਾਤੇ 'ਚ, ਵਿਆਹ ਆ ਜਾਂਦੇ ਆ, ਕੋਈ ਖਰਚਾ ਆ ਜਾਂਦਾ, ਕਰਜ਼ਾ ਚੱਕ ਕੇ ਬੈਂਕਾਂ ਤੋਂ ਵਿਆਹ ਕਰਦੇ ਆ, ਖਰਚਾ ਕਰਦੇ ਆ, ਕਰਜ਼ਾ ਮੋੜਨ ਦੀ ਗੁੰਜਾਇਸ਼ ਨਹੀਂ ਹੁੰਦੀ ਕਿਉਂਕਿ ਫਸਲ ਦਾ ਮੁੱਲ ਨਹੀਂ ਮਿਲਦਾ।
ਖੁਦਕੁਸ਼ੀ ਹੀ ਕਰਨੀ ਆ। ਜ਼ਮੀਨਾਂ ਤੇ ਕਰਜ਼ੇ ਚੱਕ ਚੱਕ ਧੀਆਂ ਪੁੱਤ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਭੇਜ ਕੇ ਉੱਥੇ ਦਿਹਾੜੀਆਂ ਕਰ ਰਹੇ ਨੇ। ਵਜ੍ਹਾ ਸਾਨੂੰ ਸਾਡੀ ਫਸਲਾਂ ਦਾ ਮੁੱਲ ਨਹੀਂ ਮਿਲਦਾ। ਇਹ ਲੋਕਾਂ ਨੇ ਸਮਝਿਆ ਹੋਇਆ ਕਿ ਮੁੱਦਾ ਬਹੁਤ ਛੋਟਾ ਆ। ਇਸ ਮੁੱਦੇ ਤੇ ਜੇ ਬਰੀਕੀ ਦੇ ਨਾਲ ਗੱਲ ਕੀਤੀ ਜਾਵੇ, ਘੱਟੋ ਘੱਟ ਨਹੀਂ ਤਾਂ ਬਹੁਤ ਲੰਬੀ ਟਾਕ ਹੋ ਸਕਦੀ ਆ। ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਮੁੱਦਾ ਹੈ ਕੀ ਆ। ਲੋਕ ਕਹਿੰਦੇ ਨੇ ਕਿ ਕਿਸਾਨ ਵਿਹਲੇ ਨੇ, ਬਾਰਡਰਾਂ ਤੇ ਬੈਠੇ ਨੇ। ਉਹ ਭਾਈ, ਉਹ ਵਿਹਲੇ ਨਹੀਂ ਹੈ ਗੋਲੀਆਂ ਖਾਣ ਲਈ, ਡੰਡੇ ਖਾਣ ਲਈ ਤੇ ਆਪਣੇ ਸਿਰ ਪੜਵਾਉਣ ਲਈ। ਦੋ ਸੌ ਤੋਂ ਵੱਧ ਤਿੰਨ ਤਿੰਨ ਦਿਨ ਵਿੱਚ ਦੋ ਸੌ ਤੋਂ ਵੱਧ ਸਾਡੇ ਮੁੰਡੇ ਉੱਥੇ ਜ਼ਖਮੀ ਹੋ ਗਏ ਨੇ ਤੇ ਕੱਲ੍ਹ ਇੱਕ ਬਜ਼ੁਰਗ ਬਾਬਾ ਸਾਡਾ ਸ਼ਹੀਦ ਵੀ ਹੋ ਗਿਆ। ਜ਼ਿਮੀਂਦਾਰ ਦੇ ਘਰੇ ਜਿਹਦੇ ਡੰਗਰ ਰੱਖੇ ਹੁੰਦੇ ਆ ਨਾ, ਇੱਕ ਦਿਨ ਕਿਸੇ ਰਿਸ਼ਤੇਦਾਰੀ 'ਚ ਕੱਟ ਨਹੀਂ ਸਕਦਾ। ਇੰਨਾ ਵਿਹਲਾ ਨਹੀਂ ਹੈ ਕਿਸਾਨ ਜਿੰਨਾ ਤੁਸੀਂ ਕਿਹਾ। ਸਮਝੋ ਇਸ ਗੱਲ ਨੂੰ। ਘੱਟੋ ਘੱਟ ਜੇ ਉੱਥੇ ਜਾ ਕੇ ਤੁਸੀਂ ਨਾਲ ਨਹੀਂ ਖੜ ਸਕਦੇ ਤੇ ਫੇਸਬੁੱਕਾਂ ਤੇ, ਇੰਸਟਾਗ੍ਰਾਮਾਂ, ਸਨੈਪਚੈਟਾਂ ਤੇ ਇਹ ਵੀ ਨਾ ਬੋਲ ਕੇ ਪਾਓ, ਵੀਡੀਓ ਪਾਓ ਕਿ ਕਿਸਾਨ ਇਸ ਵਾਰੀ ਗਲਤ ਨੇ। ਅਸੀਂ ਉਹ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਨੌਕਰੀ ਪੇਸ਼ੇ ਵਾਲੇ ਨੇ, ਪਰ ਕਿਸਾਨਾਂ ਦੇ ਹੱਕ ਵਿੱਚ ਨੇ। ਕੀ ਹੋਇਆ ਕਿ ਬਹੁਤ ਲੋਕ ਐਦਾਂ ਦੇ ਨੇ ਜਿਹੜੇ ਬਹੁਤ ਆਪਣੀ ਨੌਕਰੀਆਂ ਕਰਕੇ, ਪੇਸ਼ੇ ਕਰਕੇ ਸਾਡਾ ਸਾਥ ਫਿਜ਼ੀਕਲੀ ਤੌਰ ਤੇ ਨਹੀਂ ਦੇ ਸਕਦੇ, ਪਰ ਉਹ ਸਾਡੇ ਵਿਰੁੱਧ ਵੀ ਨਹੀਂ ਬੋਲ ਰਹੇ ਕਿਸਾਨਾਂ ਦੇ। ਅੱਜ ਦੁਨੀਆ ਭਰ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਕਿਸਾਨ ਅੱਤਵਾਦੀ ਹੈ। ਕਿਉਂ ਭਾਈ? ਸਾਡੇ ਹੀ ਮੁੰਡੇ ਫੌਜ ਵਿੱਚ ਭਰਤੀ ਹੋ ਹੋ ਕੇ ਸ਼ਹੀਦ ਹੁੰਦੇ ਨੇ। ਉਹਨਾਂ ਨੂੰ ਵੀ ਤੁਸੀਂ ਇੱਥੇ ਤੱਕ ਕਿ ਪਿਛਲੀ ਵਾਰੀ ਆਇਆ, ਕਹਿੰਦੇ ਮੈਂ ਸ਼ਹੀਦ ਸ਼ਰਧਾਂਜਲੀ ਨਹੀਂ ਦੇਣੀ ਅਸੀਂ, ਇਹ ਤਾਂ ਅਗਨੀਵੀਰ ਸੀ। ਉਹ ਕਿਸੇ ਮਾਂ ਦਾ ਪੁੱਤ ਨਹੀਂ? ਫੌਜ ਵਿੱਚ ਬੰਦੇ ਭਰਤੀ ਕਿਉਂ ਹੁੰਦੇ ਨੇ? ਗਰੀਬਾਂ ਗਰੀਬਾਂ ਦੇ ਬੱਚੇ ਭਰਤੀ ਹੁੰਦੇ ਨੇ ਭਾਈ, ਜਿਨ੍ਹਾਂ ਦੇ ਘਰੇ ਜਮੀ ਦਾਣੇ ਖਾਣ ਨੂੰ ਵੀ ਰੁਪਈਏ ਨਹੀਂ ਹੁੰਦੇ। ਦੇਸ਼ ਭਗਤੀ ਹੁੰਦੀ ਹੈ ਅੰਦਰ ਉਹਨਾਂ ਦੇ, ਫਿਰ ਵੀ ਦੇਸ਼ ਲਈ, ਕੌਮ ਲਈ ਸ਼ਹੀਦ ਹੋ ਜਾਂਦੇ ਨੇ ਹੱਸਦੇ ਹੱਸਦੇ। ਕੀ ਗੱਲ, ਤੁਸੀਂ ਉਹਨਾਂ ਨੂੰ ਸ਼ਹੀਦ ਦਾ ਅਹੁਦਾ ਵੀ ਨਹੀਂ ਦਿੰਦੇ? ਨਸ਼ਿਆਂ ਦਾ ਹੜ੍ਹ ਵਗ ਰਿਹਾ ਪੰਜਾਬ 'ਚ, ਉਹਦੇ ਵਿਰੁੱਧ ਕੋਈ ਬੋਲਦਾ ਉਹਨੂੰ ਤੁਸੀਂ ਚੱਕ ਕੇ ਪਰਚਾ ਦੇ ਦਿੰਦੇ ਹੋ। ਠੱਗ ਏਜੰਟ, ਫੇਰ ਘੁੰਮ ਕੇ ਆ ਗਈ ਨਾ ਉੱਥੇ ਹੀ ਗੱਲ। ਕਰਜ਼ਾ ਚੱਕ ਚੱਕ ਭੇਜਦੇ ਨੇ ਅਸੀਂ, ਤੇ ਜੇ ਪੰਜਾਹ ਚੋਂ ਪੱਚੀ ਚਲੇ ਵੀ ਗਏ ਤੇ ਪੱਚੀਆਂ ਦੇ ਏਜੰਟ ਪੈਸੇ ਖਾ ਜਾਂਦੇ ਨੇ, ਉਹਨਾਂ ਰੁਪਈਏ ਨਹੀਂ ਹੁੰਦੇ। ਦੇਸ਼ ਭਗਤੀ ਹੁੰਦੀ ਹੈ ਅੰਦਰ ਉਹਨਾਂ ਦੇ, ਫਿਰ ਵੀ ਦੇਸ਼ ਲਈ, ਕੌਮ ਲਈ ਸ਼ਹੀਦ ਹੋ ਜਾਂਦੇ ਨੇ ਹੱਸਦੇ ਹੱਸਦੇ। ਕੀ ਗੱਲ, ਤੁਸੀਂ ਉਹਨਾਂ ਨੂੰ ਸ਼ਹੀਦ ਦਾ ਅਹੁਦਾ ਵੀ ਨਹੀਂ ਦਿੰਦੇ? ਨਸ਼ਿਆਂ ਦਾ ਹੜ੍ਹ ਵਗ ਰਿਹਾ ਪੰਜਾਬ 'ਚ, ਉਹਦੇ ਵਿਰੁੱਧ ਕੋਈ ਬੋਲਦਾ ਉਹਨੂੰ ਤੁਸੀਂ ਚੱਕ ਕੇ ਪਰਚਾ ਦੇ ਦਿੰਦੇ ਹੋ। ਠੱਗ ਏਜੰਟ, ਫੇਰ ਘੁੰਮ ਕੇ ਆ ਗਈ ਨਾ ਉੱਥੇ ਹੀ ਗੱਲ। ਕਰਜ਼ਾ ਚੱਕ ਚੱਕ ਭੇਜਦੇ ਨੇ ਅਸੀਂ, ਤੇ ਜੇ ਪੰਜਾਹ ਚੋਂ ਪੱਚੀ ਚਲੇ ਵੀ ਗਏ ਤੇ ਪੱਚੀਆਂ ਦੇ ਏਜੰਟ ਪੈਸੇ ਖਾ ਜਾਂਦੇ ਨੇ। ਉਹਨਾਂ ਦੇ ਵਿਰੁੱਧ ਕੋਈ ਆਵਾਜ਼ ਚੱਕਦਾ, ਭਾਨੇ ਸਿੱਧੂ ਵਰਗੇ, ਤੁਸੀਂ ਉਹਨਾਂ ਤੇ ਪਰਚਾ ਦੇ ਦਿੰਦੇ ਹੋ। ਅਸੀਂ ਜੀਏ ਤਾਂ ਜੀਵੇਂ ਕਿਵੇਂ, ਜਾਈਏ ਕਿੱਥੇ?
ਸਾਨੂੰ ਕਦੇ ਵੱਖਵਾਦੀ, ਕਦੇ ਅੱਤਵਾਦੀ। ਸਾਡੀ ਪੰਜਾਬ ਦੀ ਹੱਦ ਦੇ ਵਿੱਚ ਬਾਰਡਰ ਲਾ ਲਿਆ, ਉੱਥੇ ਆ ਕੇ ਡਰੋਨ ਨਾਲ ਹਮਲੇ ਕਰੀ ਜਾ ਰਹੇ ਨੇ ਉਹ। ਪੰਜਾਬ ਸਰਕਾਰ ਚੁੱਪ ਹੈ। ਅੱਜ ਜੇਸੀਬੀਆਂ ਲੈ ਕੇ ਸਮਾਣੇ, ਕਹਿੰਦੇ ਪਾਤੜਾਂ ਸਮਾਣੇ ਜੇਸੀਬੀਆਂ ਰੋਕ ਲਈਆਂ, ਉਹ ਵੀ ਤਾਂ ਪੰਜਾਬ ਸਰਕਾਰ ਨੇ ਰੋਕਿਆ। ਇੱਕ ਪਾਸੇ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੇ ਨਾਲ ਡਟ ਕੇ ਖੜਾ। ਭਾਈ, ਇਹ ਦੋਗਲੀ ਨੀਤੀ ਨਾ ਵਰਤੀ ਜਾਵੇ। ਕਿਸਾਨਾਂ ਨੂੰ ਆਪਣੀਆਂ ਮੰਗਾਂ ਲਈ ਦਿੱਲੀ ਕੂਚ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ ਪਿਛਲੇ ਇੱਕ ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਲਈ ਲੱਗਿਆ ਹੋਇਆ ਵਾਈ ਪੀ ਐਸ ਚੌਂਕ 'ਚ ਧਰਨਾ, ਉੱਥੇ ਇੱਕ ਸਾਲ ਤੋਂ ਡਟੇ ਹੋਏ ਆ। ਦਾਸ ਉਹਨਾਂ ਦੀ ਫੌਜ ਦਾ ਸਿੰਘ ਆ। ਅਸੀਂ ਕਿਸਾਨੀ ਅੰਦੋਲਨ 'ਚ ਚੱਲ ਰਹੇ ਜੋ ਵੀ ਸੰਘਰਸ਼ ਦੇ ਵਿੱਚ ਪੂਰਾ ਆਪਣਾ ਸਹਿਯੋਗ ਦੇ ਰਹੇ ਹਾਂ। ਅਸੀਂ ਜੋ ਵੀ ਲੀਡਰ ਨੇ ਕਿਸਾਨੀ ਦੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਵਿੱਚ ਲਿਆਂਤਾ ਜਾਵੇ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਬਰ ਤਿਆਰ ਪੂਰੀ ਨਿਹੰਗ ਸਿੰਘ ਫੌਜ ਖੜੀ ਆ। ਤੁਸੀਂ ਜਿਵੇਂ ਹੀ ਸਾਨੂੰ ਇਸ਼ਾਰਾ ਕਰੋਗੇ, ਬਾਰਡਰ ਬੋਰਡਰ ਤਾਂ ਐ ਪੰਜ ਮਿੰਟ 'ਚ, ਜਿਵੇਂ ਮੰਤਰੀ ਕਹਿੰਦੇ ਸੀ ਨਾ ਇਹਨਾਂ ਦੇ ਪੰਜ ਮਿੰਟ 'ਚ ਐਮਐਸਪੀ, ਅਸੀਂ ਪੰਜ ਮਿੰਟ 'ਚ ਬਾਰਡਰ ਪੱਟ ਕੇ ਦਿਖਾ ਦਾਂਗੇ ਤੁਹਾਨੂੰ। ਤਾਂ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਚੱਕੀਏ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਖੜੇ ਹੋਈਏ। ਸਾਰੀ ਨਿਹੰਗ ਸਿੰਘ ਫੌਜ ਇਹਨਾਂ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਖੜੀ ਹੈ। ਕਿਸਾਨਾਂ ਦੇ ਵਿਰੁੱਧ ਨਾ ਬੋਲੀਏ, ਕਿਉਂਕਿ ਅੰਨਦਾਤਾ ਸਾਰਿਆਂ ਦਾ ਢਿੱਡ ਭਰਦਾ ਆ ਤੇ ਅੰਨਦਾਤੇ ਨੂੰ ਆਪਾਂ ਬੋਲਾਂਗੇ ਤਾਂ ਉਹਦਾ ਖਮਿਆਜਾ ਭੁਗਤਣ ਆਉਣ ਵਾਲੇ ਟਾਈਮ 'ਚ ਸਾਡੀਆਂ ਨਸਲਾਂ ਉਹਨਾਂ ਨੂੰ ਭੁਗਤਣਾ ਪਵੇਗਾ। ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀ, ਇਹ ਇਕੱਲੀ ਸਾਡੀ ਫਸਲਾਂ ਦੀ ਨਹੀਂ, ਸਾਡੀ ਨਸਲਾਂ ਦੀ ਹੀ ਗੱਲ ਹੈ। ਤੇ ਸਾਡੀਆਂ ਨਸਲਾਂ ਕੀ ਹੈ? ਸਾਡੇ ਆਉਣ ਵਾਲਾ ਭਵਿੱਖ, ਸਾਡੇ ਆਉਣ ਵਾਲੀ ਪੀੜ੍ਹੀ। ਜਦੋਂ ਅਡਾਨੀਆਂ ਅੰਬਾਨੀਆਂ ਨੇ ਇਹ ਆਪਣੇ ਅੰਦਰ ਕਰ ਲਈ ਨਾ, ਪ੍ਰੋਪੋਗੰਡਾ ਕੀ ਚੱਲਦਾ, ਉਹਨਾਂ ਨੇ ਸਾਰੀ ਜ਼ਮੀਨ ਜੋ ਵੀ ਅੰਨ ਆ ਆਪਣੇ ਅੰਡਰ ਲੈ ਲੈਣਾ, ਆਪਣੀ ਮਰਜ਼ੀ ਨਾਲ ਦੇਣਗੇ, ਵੇਚਣਗੇ। ਇਸ ਗੱਲ ਨੂੰ ਆਪਾਂ ਬਹੁਤ ਮੁੱਦੇ ਨੂੰ ਗੰਭੀਰਤਾ ਨਾਲ ਸਮਝੀਏ, ਕਿਸਾਨਾਂ ਦੇ ਹੱਕ ਵਿੱਚ ਖੜੀਏ, ਉੱਥੇ ਜਾ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਲੜੀਏ। ਤੇ ਸਾਰੀ ਫੌਜ, ਨਿਹੰਗ ਸਿੰਘ ਫੌਜ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ, ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਅਰਬਾ ਖਰਬਾ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਜੋ ਕਿ ਪਿਛਲੇ ਇੱਕ ਸਾਲ ਤੋਂ ਕਿਸਾਨੀ ਅੰਦੋਲਨ ਚ ਲਾ ਕੇ ਆਏ, ਉੱਥੇ ਜਿੱਤ ਕੇ ਆਏ ਮੋਰਚਾ, ਤੇ ਪਿਛਲੇ ਇੱਕ ਸਾਲ ਤੋਂ ਇੱਥੇ ਮੋਹਾਲੀ ਵਾਈ ਪੀ ਐਸ ਚੌਂਕ 'ਚ ਧਰਨੇ ਤੇ ਬੈਠੇ ਨੇ। ਸਾਰੇ ਹੀ ਨਿਹੰਗ ਸਿੰਘ ਫੌਜ ਇਹਨਾਂ ਨਾਲ ਚੜ੍ਹਦੀ ਕਲਾ ਨਾਲ ਤਿਆਰ ਬਰ ਤਿਆਰ ਖੜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।